ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਜੰਡਿਆਲਾ ਦੇ ਮੁਹੱਲਾ ਸ਼ੇਖਪੁਰਾ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ। ਤਾਂ ਸ਼ੇਖਪੁਰ ਇਲਾਕਾ ਨਸ਼ੇ ਨੂੰ ਲੈ ਕੇ ਕਾਫੀ ਬਦਨਾਮ ਹੈ, ਜਿਸ ਦੇ ਚੱਲਦੇ ਜੰਡਿਆਲਾ ਪੁਲਿਸ ਦੇ ਵੱਲੋਂ ਪੂਰੇ ਇਲਾਕੇ ਦੇ ਵਿੱਚ ਸਰਚ ਅਭਿਆਨ ਚਲਾਇਆ। ਸੋ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਮਨਿੰਦਰ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਮਾਰਚ 1 ਤੋਂ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦਾ, ਉਸੇ ਤਹਿਤ ਅੱਜ ਮਾਣਯੋਗ ਏਡੀਜੀਪੀ ਸਰਦਾਰ ਨੌਨਿਹਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਇਹ ਜਿਹੜਾ ਹੈਗਾ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਕਾਸੋ ਆਪਰੇਸ਼ਨ ਇੱਕ ਕਰ ਰਹੇ ਹਾਂ ਜੰਡਿਆਲਾ ਗੁਰੂ ਥਾਣੇ ਦੇ ਅੰਡਰ, ਜਿਹੜਾ ਇਹ ਸ਼ੇਖੂਪੁਰਾ ਮਹੱਲਾ ਪੈਂਦਾ, ਜਿੱਥੇ ਪਹਿਲਾਂ ਵੀ ਕਾਫੀ ਨਸ਼ਾ ਤਸਕਰੀ ਦੀ ਕਾਫੀ ਸਾਨੂੰ ਰਿਪੋਰਟ ਸੀਗੀਆਂ। ਸਾਡੇ ਵੱਲੋਂ ਪੁਰਜ਼ੋਰ ਕੋਸ਼ਿਸ਼ ਹੈਗੀ ਹੈ ਕਿ ਇੱਥੇ ਦਾ ਜਿਹੜਾ ਇਲਾਕਾ ਹੈ, ਬਿਲਕੁਲ ਇੱਥੇ ਦੀ ਜਿਹੜੀ ਹੈਗੀ ਹੈ ਲੋਕ ਬੇਫਿਕਰ ਰਹਿਣ, ਇਹ ਹੱਸਦੇ ਵਸਦੇ ਰਹਿਣ ਤੇ ਜਿਹੜਾ ਨਸ਼ਾ ਹੈਗਾ ਇਹਨਾਂ ਦੀਆਂ ਸਾਰੀਆਂ ਗਲੀਆਂ ਤੋਂ ਇਹ ਦੂਰ ਹੋ ਜਾਵੇ। ਇਸੇ ਤਹਿਤ ਅਸੀਂ ਜਿਹੜੇ ਇਹਨੂੰ ਪੂਰਾ ਇਹ ਕੋਰਡਨ ਕਰਨ ਵਾਸਤੇ 8 ਜਿਹੜੇ ਹੈਗੇ ਆਊਟਰ ਨਾਕੇ ਲਾਏ ਨੇ, ਸਾਡੀਆਂ ਫਲਾਈਂਗ ਟੀਮਸ ਨੇ ਗਠਿਤ ਕੀਤੀਆਂ ਨੇ। ਸਾਨੂੰ ਜਿਹੜੇ ਜਿਹੜਿਆਂ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਐਨਡੀਪੀਐਸ ਦੇ ਪੀਓਜ਼ ਜਿਹੜੇ ਹੈਗੇ ਨੇ, ਪ੍ਰੋਕਲੇਮਡ ਆਫੈਂਡਰ, ਜਿਹੜੇ ਬਾਕੀ ਸਮਗਲਰ ਜਿਹੜੇ ਸਾਡੀ ਸੋਰਸ ਰਿਪੋਰਟਸ ਇਨਫੋਰਮੇਸ਼ਨਸ ਆਏ ਨੇ, ਅਸੀਂ ਉਹਨਾਂ ਦੇ ਘਰਾਂ 'ਚ ਸਰਚ ਕਰਨੀ ਹੈ ਤੇ ਉਸੇ ਲਈ ਹੀ ਇਹ ਜਿਹੜਾ ਹੈਗਾ ਉਸ ਦੇ ਤਹਿਤ ਹੀ ਇਹ ਜਿਹੜਾ ਕੋਰਡਨ ਐਂਡ ਸਰਚ ਆਪਰੇਸ਼ਨ ਇਹ ਚਲਾਇਆ ਜਾ ਰਿਹਾ ਹੈ।
ਸਰ, ਹੁਣ ਤੱਕ ਕੀ ਪ੍ਰਾਪਤੀ ਹੋਈ ਜੀ? ਕਾਸੋ ਆਪਰੇਸ਼ਨ ਪਹਿਲਾਂ ਵੀ ਹੋ ਚੁੱਕੇ ਇਸ ਤੋਂ ਪਹਿਲਾਂ?
ਜੀ ਬਿਲਕੁਲ ਜੀ, ਅਸੀਂ ਜਿਹੜਾ ਹੈਗਾ ਕੁਝ ਸਾਡੀਆਂ ਟੀਮਸ ਮਾਰਨਿੰਗ ਦੀਆਂ ਵੀ ਗਈਆਂ ਸੀਗੀਆਂ, ਬਾਕੀ ਜਿਹੜੀ ਵੀ ਪ੍ਰਾਪਤੀ ਹੁੰਦੀ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸ਼ਾਮ ਨੂੰ ਇੱਕ ਜਿਹੜੀ ਹੈਗੀ ਹੈ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ।
ਸਰ, ਨਿਰੰਤਰ ਚੱਲਦੇ ਰਹਿਣਗੇ?
ਸਹਿਯੋਗ ਮਿਲਿਆ ਤੁਹਾਨੂੰ?
ਇਹ ਬਿਲਕੁਲ ਨਿਰੰਤਰ ਚੱਲਦੇ ਰਹਿਣਗੇ ਜੀ। ਪਹਿਲਾਂ ਵੀ ਜਿਹੜਾ ਹੈਗਾ ਸਾਰੀ ਪਬਲਿਕ ਦਾ ਜਿਹੜਾ ਪੰਜਾਬ ਸਰਕਾਰ ਦੀ ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹਦੇ 'ਚ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਲੋਕਾਂ ਵੱਲੋਂ ਵੀ ਹਿੱਸਾ ਲਿਆ ਜਾ ਰਿਹਾ ਹੈ। ਸਾਡੀ ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਹੈ, ਉਹਦੇ ਤੇ ਵੀ ਬਹੁਤ ਜ਼ਿਆਦਾ ਸਾਨੂੰ ਜਿਹੜੀ ਹੈਗੀ ਹੈ ਉਹ ਟਿਪ ਲਾਈਨ ਜਾਂਦੀਆਂ ਨੇ। ਈਵਨ ਮੈਨੂੰ ਮੇਰੇ ਪਰਸਨਲ ਨੰਬਰ ਤੇ ਬਹੁਤ ਲੋਕੀ ਸੰਪਰਕ ਕਰਕੇ ਜਿਹੜੇ ਨਸ਼ਾ ਤਸਕਰਾਂ ਦੀ ਇਨਫੋਰਮੇਸ਼ਨ ਦੇ ਰਹੇ ਨੇ ਤੇ ਸਾਡੀ ਜਿਹੜੀ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਜਿਹੜੀ ਟੀਮ ਹੈ, ਉਹ ਬਿਲਕੁਲ ਵਚਨਬੱਧ ਹੈ ਕਿ ਇਹ ਜਿਹੜਾ ਨਸ਼ਾ ਹੈਗਾ ਇਹਨੂੰ ਅਸੀਂ ਨਾ ਵਿਕਣ ਦੇਵਾਂਗੇ ਤੇ ਜਿਹੜੇ ਨਾ ਇਹ ਜਿਹੜੇ ਤਸਕਰ ਹੈ ਇਹਨਾਂ ਨੂੰ ਸਿਰ ਚੱਕਣ ਦੇਵਾਂਗੇ।
ਸਰ, ਕਈ ਜਗ੍ਹਾ ਤੇ
ਸਰ, ਹੁਣ ਤੱਕ
ਫਰੌਤੀ ਵਾਸਤੇ ਕਾਲਾਂ ਆਈਆਂ ਸੀ।
ਫਰੌਤੀਆਂ ਮੰਗੀਆਂ ਜਾ ਰਹੀਆਂ, ਜਿਵੇਂ ਪਿਛਲੇ ਦਿਨੀ ਕੱਥੂ ਨੰਗਲ ਵੀ ਫਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ, ਪੁਲਿਸ ਵੱਲੋਂ 24 ਘੰਟਿਆਂ ਦੇ ਅੰਦਰ ਉਹਨਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਲਾਕੇ ਦੇ ਲੋਕਾਂ ਵੱਲੋਂ ਵੀ ਤੇ ਬਾਕੀ ਵੱਲੋਂ ਵੀ ਇਹ ਸ਼ਿਕਾਇਤ ਸੀਗੀ ਕਿ ਜਿਹੜੇ ਫਿਰੌਤੀ ਦੀਆਂ ਕਾਲਸ ਦਿੰਦੇ ਨੇ, ਰਾਮਦੁਆਲੀ ਹਿੰਦੂਆਂ ਦੇ ਇੱਕ ਪਰਿਵਾਰ ਵੱਲੋਂ ਇੱਕ ਮਦਈ ਸੀਗੇ, ਉਹਨਾਂ ਨੂੰ।